ਇਹ ਸ਼ਹਿਜ਼ਾਦਾ ਖੇਡ ਕਬੱਡੀ ਦਾ, ਇਹ ਖਿਡਾਰੀ ਵਧੀਆ, ਇਨਸਾਨ ਉਸ ਤੋਂ ਵੀ ਵਧੀਆ, ਦੁਨੀਆ ਪਿਆਰ ਕਰਦੀ। ਜਦੋਂ ਕੈਨੇਡਾ ਕੱਪ ਦਾ ਬੈਸਟ ਆਇਆ, ਹਰ ਨੰਬਰ ਲਈ ਤਾੜੀਆਂ ਮਾਰੀਆਂ ਲੋਕਾਂ ਨੇ। ਲੋਕ ਚਾਹੁੰਦੇ ਸਨ ਵੀ ਸ਼ਾਜੀ ਬੈਸਟ ਨਿਕਲ ਜੇ। ਆ ਸ਼ਾਜੀ ਦੀ ਰੇਡ, ਅਰਸ਼ ਡੀਟੀਓ ਖੇਡ ਕਬੱਡੀ ਦਾ ਵਾਸਤੇ ਆ ਬੱਲੇ ਬੱਲੇ ਹੋਈ ਪਈ। ਫਰਿਆਲ ਜਾਂ ਕਿ ਯੋਧਾ ਕਾਲਾ ਸਿੰਘਾਂ ਵਾਲਾ ਸਨੀ, ਧਲੇਤੇ ਵਾਲਾ ਹੈਰੀ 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 ਆ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ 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 ਕਬੱਡੀ।
ਤਾੜੀ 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 ਤਾੜੀ। ਉਹ ਬਰਨਾਲਾ ਗੂੰਜ ਉੱਠਿਆ। ਆਓ ਕਹਿੰਦੇ ਅੰਬਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਪ੍ਰਦੀਪ ਜੀ ਦਾ ਧੰਨਵਾਦ ਹੈ। ਜੌਂਟੀ ਕਹਿੰਦਾ ਗੱਡ ਕੇ ਧੰਨਵਾਦ ਕਰਦੇ ਹੋ ਪ੍ਰਦੀਪ ਹੋਣੀ ਵੀਰ ਨੇ।
ਇੱਕੀ ਹਜ਼ਾਰ ਇੱਕੀ ਹਜ਼ਾਰ ਇੱਕੀ ਹਜ਼ਾਰ।
ਉਧਰ ਮੋਨੂ ਵੀਰਾ ਯਾਰੀ ਗੁਲਾਬ ਦੇ ਨਾਲ।
ਆਓ ਸਨੀ, ਝੋਟੇ ਜਿੰਨੀ ਜਾਨ ਦਾ ਮਾਲਕ ਹੈ।
ਉਸਤਾਦ ਜੀ ਕਹਿ ਦੋ ਅੰਬਾ।
ਆ ਕਰਾਉਂਦਾ ਬਹਿ ਬਹਿ ਵੱਜੂ ਫਿਰ ਇੱਕ ਦੇ ਵਿੱਚ ਹੁੰਦੀ ਹੋਈ ਬੱਲੇ ਬੱਲੇ। ਧੁਲੇਤੇ ਵਾਲਾ ਹੈਰੀ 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 ਹੁਣ ਜੱਫਾ ਲਾਉਣ ਦੀ ਕੋਸ਼ਿਸ਼ ਚੱਲਦੀ ਹੋਈ। ਕਬੱਡੀ ਪੁਆਇੰਟ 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 ਪੁਆਇੰਟ।
ਰਵੀ ਸ਼ੇਰ ਸਿੰਘ ਦਾ ਬੇਟਾ ਕਹਿੰਦਾ ਵੀ ਅੱਜ ਹਾਰਲੇ ਜਿੱਤ ਕੇ ਲਿਜਾਣਾ। ਉਹ ਮਸਲੇ ਇਲਾਕਿਆਂ ਦੇ ਬਣੇ ਹੋਏ ਆ, ਗੱਲ ਜ਼ਿਲ੍ਹਿਆਂ ਦੀ ਬਣੀ ਹੋਈ ਆ। ਆ ਫਰਿਆਦ ਆ ਮੇਰੇ ਮਿੱਤਰੋ, ਅੱਲਾ ਹੂ ਦਾ ਵਾਜਾ ਆਵੇ ਕੁੱਲੀ ਦੀ ਫਕੀਰ ਦੀ ਵਿੱਚੋਂ।
ਲਓ ਇਧਰੇ ਪਾਸੇ ਜੋਤਾ ਤੇ ਦੂਸਰੇ ਪਾਸੇ ਬਾਜੂ ਚੋਲਾ ਸਾਹਿਬ ਵਾਲਾ ਆ ਕਰਦਾ ਕੋਸ਼ਿਸ਼ ਟੱਕਰ ਦੀ, ਫਿਰ ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ। ਪੰਜ ਹਜ਼ਾਰ ਦਾ ਜਫਾ ਹੋਊਗਾ ਹਰਫ ਚੀਮਾ ਤੇ ਗੁਲਾਬ ਸਿੱਧੂ ਦਾ ਪੀਤਾ ਫਗਵਾੜਾ, ਪੰਜ ਹਜ਼ਾਰ ਦਾ ਜਫਾ ਹੋਊਗਾ ਤੇ ਨਾਲ ਪਿੰਦਰੀ ਸਹਾਰਨ ਮਾਜਰਾ ਸਰਪੰਚ
ਇਹ ਬਾਜੂ ਪਿਆਰ ਕਰਦੀ ਹੈ ਵੱਡੇ ਮੱਲਾਂ ਦੀ ਟੱਕਰ ਵੱਡਿਆਂ ਦੇ ਨਾਲ। ਆਓ ਸਾਹਮਣੇ ਰੇਡਾਂ ਪੈਂਦੀਆਂ। ਬਾਬੇ ਤਰਸੇਮ ਸਿੰਘ ਭੰਡਾਲ ਨੂੰ ਮਾਣ ਹੋਇਆ ਆਪਣੇ ਪੋਤੇ ਤੇ। ਆਹ ਕਹਿੰਦੇ ਅਰਸ਼ ਆ, ਜਦੋਂ ਅਰਸ਼ ਦੇ ਕਹਿੰਦੇ ਦੋ ਹੋ ਗਏ ਤੇ ਨੋਨੂ ਸਿੰਘ ਕਹਿੰਦਾ ਗਿਆਰਾਂ ਹਜ਼ਾਰ ਦੇਣਾ। ਮਾਝੇ ਵਾਲੇ ਕਹਿੰਦੇ ਸਾਡਾ ਗਿਆਰਾਂ ਨਹੀਂ, ਸਾਡਾ ਤੇ ਗਿਆਰਾਂ ਹੁੰਦਾ, ਉਹ ਸਾਡਾ ਗਿਆਰਾਂ ਨਹੀਂ।
ਸਾਡੇ ਸਤਿਕਾਰ ਦੇ ਯੋਗ ਨੇ। ਤਾਂ ਇਧਰਲੇ ਪਾਸੇ ਹਰਮਨ ਬੁਲਟ ਦੀ ਰੇਡ।
ਹਰਮਨ ਬੁਲਟ ਕਹਿੰਦੇ ਇੱਧਰ ਕਹਿੰਦੇ ਸੁੱਖੇ ਜਲਾਲ ਹੋਣੀ, ਕੁਲਵਿੰਦਰ ਜਲਾਲ ਹੋਣੀ, ਰੁਪਿੰਦਰ, ਸਾਰੇ ਵੀਰਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਦਿਲੋਂ ਦੁਆਵਾਂ ਸਭ ਲਈ ਨੇ।
ਰਾਜਾ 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 ਹਾਂ ਰਾਜਾ ਪੱਧਰੀ ਵਾਲਾ ਹਮਲਾ ਕਰੀ ਦੇ ਕੱਪ, ਪਰ ਆਪ ਦੇਖਦੇ ਵੀ ਆਖਰੀ ਪਲਾਂ ਦੇ ਵਿੱਚ ਖੇਡਿਆ ਜਾ ਰਿਹਾ ਮੈਚ। ਮਹਿਮਦ ਵਾਲੀਆ ਫਿਰ ਕਪੂਰਥਲੀਆ ਆਪਣੇ ਅੰਦਾਜ਼ ਦੇ ਨਾਲ। ਆ ਪ੍ਰੀਤ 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 ਪ੍ਰੀਤ
ਪ੍ਰੀਤ ਬੋਲੂਗਾ।
ਹੈਲੋ, ਮੇਰੇ ਵੀਰ, ਵੇਖੋ ਵੀ ਤੁਹਾਡੇ ਕਰਕੇ ਕਮੇਟੀ ਨੇ ਲੱਖਾਂ ਰੁਪਏ ਲਾਏ ਆ, ਆਪਾਂ ਹੀ ਇਹ ਮੈਚ ਖਰਾਬ ਕਰਨ ਡਏ ਆ। ਆਪਣੇ ਦੋ ਕਦਮ ਗਰਾਊਂਡ 'ਚ ਅੱਗੇ ਵਧਣ ਨਾ, ਮੇਲਾ ਸੌ ਕਦਮ ਪਿੱਛੇ ਜਾਂਦਾ ਹੈ। ਤੇ ਅਗਲੇ ਸਾਲ ਤੋਂ ਇਦਾਂ ਦੇ ਪ੍ਰਬੰਧ ਕਰਨਗੇ ਜਿੱਦਾਂ ਦੇ ਨਾਲ ਜ਼ੋਰ ਲਾਇਆ। ਆਪਣੇ ਦੋ ਕਦਮ ਆਪਾਂ ਗਰਾਊਂਡ 'ਚ ਅੰਦਰ ਕਿਉਂ ਹੋਣੇ ਆ? ਮੇਰੇ ਭਰਾ ਸਮਝੋ, ਮਾਂ ਖੇਡ ਕਬੱਡੀ ਦੀ ਕਦਰ ਕਰੀਏ ਆਪਾਂ।
ਆ।